ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸੈਕਿੰਡ ਪਾਰਟ ਦੇ ਵਿੱਚ ਸਵਾਗਤ ਆ।
ਪੈਂਤੀ ਕਿਲੋਮੀਟਰ। ਤੇ ਅਸੀਂ ਹੁਣ ਜਾ ਰਹੇ ਹਾਂ ਗੁਰਦਾਸਪੁਰ।
ਸੋ ਹੁਣ ਆਪਾਂ ਵਾਪਸ ਜਾ ਰਹੇ ਹੈਗੇ ਆ dera baba nanak ਤੋਂ
ਸਾਡਾ ਜਿਹੜਾ ਆ ਮੋਟਰਸਾਈਕਲ ਜਾ ਰਿਹਾ ਵਧੀਆ।
Gurdaspur ਨੂੰ। ਸੋ ਤੁਹਾਨੂੰ ਅਸੀਂ ਰਾਹ 'ਚ ਦਿਖਾਵਾਂਗੇ ਕੁਛ ਚੰਗਾ। ਮਿਲਦੇ ਆ ਤੁਹਾਨੂੰ ਵੀਡੀਓ ਦੇ ਵਿੱਚ।
ਸੋ ਗਾਈਜ਼, ਆਪਾਂ ਚੱਲ ਪਏ ਆ ਜਿੱਥੇ ਅਕਬਰ ਦੀ ਤਾਜਪੋਸ਼ੀ ਹੋਈ ਸੀਗੀ। ਤੇ ਇੱਥੇ ਆਈ ਆਈ ਮੀਨ ਹਨਾ ਲੁਕਣ ਮੀਚੀ ਖੇਡੀ ਸੀ ਉਹਨਾਂ ਨੇ ਪ੍ਰਿੰਸ ਭਾਈ।
ਆਇਆ ਕੋਈ ਇੱਥੇ ਕਹਿੰਦੇ ਆ ਲੋਕਲ ਤੇ ਲੋਕਲ
ਸੋ ਅਸੀਂ ਦੇਖਦੇ ਆ, ਤੁਹਾਨੂੰ ਦਿਖਾਉਂਦੇ ਆ। ਤੇ ਮੇਬੀ ਅੱਧਾ ਕੁ ਕਿਲੋਮੀਟਰ ਆ, ਜਿੱਥੇ ਆਪਾਂ ਇੰਨਾ ਇੰਨੀ ਦੂਰ ਆਏ ਆ। ਸੋ ਅਸੀਂ ਤੁਹਾਨੂੰ ਦਿਖਾਵਾਂਗੇ ਜ਼ਰੂਰ। ਤੇ ਮੈਂ ਤੇ ਪ੍ਰਿੰਸ ਭਾਈ ਆਪਾਂ ਜਾ ਰਹੇ ਆ, ਤੇ ਤੁਹਾਨੂੰ ਦਿਖਾਉਂਦੇ ਜਿੱਥੇ ਲੁਕਣ ਮੀਚੀ ਖੇਡੀ ਸੀਗੀ। ਜੀ ਦੋਸਤੋ, ਇੱਧਰ ਵਿਊ ਦੇਖੋ। ਹਾਂਜੀ, ਕੋਈ ਕਹਿਣਾ ਚਾਹੋਗੇ ਤੁਸੀਂ?
ਮੈਂ ਤੇ ਇਹ ਕਹੂੰਗਾ, ਮੇਰੇ ਵੀ ਮੋਟਰਸਾਈਕਲ ਚਲਾਉਂਦੇ ਇਹਦੇ ਟੋਪੇ ਟੱਕਰ ਜਾਣ ਅੱਗੇ ਤੇ ਚਲਾਨ
ਹਾਂ ਗਾਈਜ਼, ਅੱਜ ਨਾ ਬਹੁਤ ਲੱਗਣ ਵਾਲਾ ਤੇ ਚਲਾਉਣ ਵਾਲੇ ਆ ਗਏ, ਬਟ ਆਪਣੇ ਕੋਲ ਕਾਗਜ਼ ਪੱਤਰ ਨਹੀਂ ਆ। ਬਟ ਇਹ ਹੈ ਕਿ ਆਪਾਂ ਹੈਲਮਟ ਨਹੀਂ ਲਿਆ, ਪਰ ਲੋਕਲ ਚਲਾ ਸਕਦੇ ਆ। ਲੋਕਲ ਤੇ ਆਪਾਂ ਹੈਲਮਟ ਦੀ ਜ਼ਰੂਰਤ ਨਹੀਂ ਪੈਂਦੀ।
ਅਗਲੇ ਨੂੰ ਪਾਉਣਾ।
ਹਾਂ, ਕਿਸੇ ਦਾ ਸਿਰ ਪਾੜ ਜੇ ਉਹ ਗੱਲ ਵੱਖਰੀ ਆ, ਅਗਲੇ ਦਾ ਜ਼ਰੂਰੀ ਆ। ਅਗਲੇ ਸੇਫਟੀ ਦਾ ਬਹੁਤ ਧਿਆਨ ਰੱਖਣਾ। ਘਟਾ ਕੇ ਆਪਾਂ ਧੱਕੀਆਂ ਡਾਵਾਂਗੇ ਤੇ
ਨਹੀਂ, ਧੱਜੀਆਂ ਕਰਨੀਆਂ
ਮਿਲਦੇ ਆ ਤੁਹਾਨੂੰ ਰਾਹ 'ਚ। ਗਾਈਜ਼, ਡੇਰੇ ਤੋਂ ਜਿਹੜਾ ਪਿਛਲਾ ਪਿੰਡ ਹੈਗਾ ਆ, ਉਹ ਆ ਗਿਆ ਆ ਕਲਾਨੌਰ। ਇੱਥੋਂ ਦਾ ਥੋੜਾ ਜਿਹਾ ਚਾਨਣਾ ਭਾਜੀ ਪਾਉਣਗੇ। ਭਾਈ, ਕੀ ਹੋਇਆ ਸੀ ਇੱਥੇ?
ਇੱਥੇ ਜਿੱਥੇ ਤੱਕ ਮੈਨੂੰ ਲੱਗਦਾ ਮੁਗਲ ਰਾਜਾ ਜਿਹੜਾ ਸੀ ਕਾਲਾਨੌਰ, ਕਾਲਾਨੌਰ ਕਹਿੰਦੇ ਆ, ਔਰੰਗਜ਼ੇਬ ਜਾਂ ਅਕਬਰ, ਇਹਨਾਂ ਦੋਵਾਂ ਦੀ ਇੱਕ ਜਾਣੇ ਦੀ ਤਾਜਪੋਸ਼ੀ ਹੋਈ ਤਾਜਪੋਸ਼ੀ ਹੋਈ ਸੀਗੀ ਇੱਥੇ।
ਅੱਛਾ, ਇਸ ਏਰੀਏ 'ਚ ਮਤਲਬ ਕਿ ਤਾਜਪੋਸ਼ੀ ਹੋਈ ਸੀਗੀ।
ਹਾਂ, ਤੇ ਕਹਿੰਦੇ ਸ਼ਿਵਾ ਜੀ ਦਾ ਮੰਦਿਰ ਵੀ ਬੜਾ ਪੁਰਾਤਨ ਹੈਗਾ ਇੱਥੇ ਜਿਹਦੇ।
ਸੋ ਗਾਈਜ਼, ਫਾਈਨਲੀ ਆਪਾਂ ਪਹੁੰਚ ਗਏ ਹਾਂ Gurdaspur ਤੇ ਅਸੀਂ ਹੁਣ ਜਾ ਰਹੇ ਹਾਂ ਬਈ ਪੰਡੋਰੀ ਧਾਮ। ਤੇ ਆਹ ਸ਼ਹਿਰ ਆ ਮੇਨ ਬਾਜ਼ਾਰ, ਤੇ ਮੈਂ ਇੱਥੋਂ ਸਟਾਰਟ ਹੋ ਜਾਂਦਾ ਆ Gurdaspur ਇਲਾਕਾ ਸਾਰਾ। ਤੇ
ਜਾ ਕੇ ਦੇਖਦੇ ਹਾਂ ਕਿ ਕਿੱਦਾਂ ਦਾ ਲੱਗਦਾ ਹੈ, ਕੀ ਆ ਪੰਡੋਰੀ।
ਵਿਊ ਦੇਖਦੇ ਆ ਉੱਥੋਂ ਦਾ ਕਿਵੇਂ ਦਾ ਆ ਮਾਹੌਲ।
ਪਹਿਲੀ ਵਾਰੀ ਪਹਿਲੀ ਵਾਰੀ ਵੇਖਣ ਚੱਲੇ ਆ। ਅੱਜ ਚਲੀਏ ਵਿੱਚੋਂ ਵਿੱਚੋਂ
ਹਾਂ, ਵਿੱਚੋਂ ਦੀ ਚੱਲਦੇ ਆ ਜਾਂ ਮੇਨ ਰਸਤੇ ਥਾਣੀ ਚੱਲਦੇ ਆ ਆਪਾਂ। ਗਾਇਸ, ਮੇਨ ਰਸਤੇ ਥਾਣੀ ਚੱਲਦੇ ਆ ਤੇ ਤੁਹਾਨੂੰ ਦਿਖਾਉਂਦੇ ਆ ਉੱਥੇ ਦਾ ਮਾਹੌਲ।
ਉੱਧਰ ਦੀ ਚੱਲਦੇ। ਇੱਥੇ ਤੇ ਜਾ ਕੇ ਸਾਨੂੰ ਮੈਂ ਚੌਕ ਲੱਗਾ ਸਾਨੂੰ।
ਇਹ ਵੈਸੇ ਕਿਹੜੇ ਰੋਡ ਥਾਣੀ ਪਾਇਆ ਤੁਸੀਂ?
ਸਾਨੂੰ ਆਪ ਰੋਡ ਘੱਟ ਆ ਥੋੜਾ
ਅੱਛਾ, ਇਹ ਸ਼ਾਰਟਕਟ ਹੈਗਾ ਵਿੱਚੋਂ ਦੀ। ਓਕੇ,
ਵਿੱਚ ਵਿੱਚ ਬਾਜ਼ਾਰ ਦੇ ਵਿੱਚ ਆ ਮੁੰਡਾ ਨਾ ਹੈਰਾਨ ਗਾ।
ਸੋ ਅਸੀਂ ਜਾ ਰਹੇ ਹਾਂ ਆ ਹਨੂਮਾਨ ਚੌਂਕ ਤੇ ਅਸੀਂ ਜਾ ਰਹੇ ਹਾਂ। ਇਸ ਤੋਂ ਕਿੰਨਾ ਆ ਭਾਜੀ?
ਪਤਾ ਨਹੀਂ,
ਯਾਰ ਥੋੜਾ ਬਹੁਤ ਤਾਂ ਪਤਾ ਹੋਊਗਾ, ਮੇਬੀ ਗੈਸ ਡੇਢ ਦੋ ਕਿਲੋਮੀਟਰ, ਤਿੰਨ ਕਿਲੋਮੀਟਰ, ਕੁਛ ਤਾਂ ਕੁਛ ਹੋਊਗਾ। ਹੈਂ ਯਾਰ, ਭਾਜੀ ਨੂੰ ਵੀ ਨਹੀਂ ਪਤਾ।
ਪਤਾ ਨਹੀਂ।
ਸੋ ਗਾਇਸ, ਜਾ ਰਹੇ ਆ, ਬਸ ਦੇਖਦੇ ਆ ਅੱਗੇ ਕਿੰਨਾ ਕੁ ਹੈਗਾ ਆ। ਭਾਜੀ, ਇਹ ਤਾਂ ਆਪਾਂ ਆ ਗਏ ਆ ਰੇਲਵੇ ਸਟੇਸ਼ਨ ਵਾਲੀ ਸਾਈਡ।
ਆਹੋ, ਇੱਧਰ ਨੂੰ ਹੀ ਆ।
ਇਹ ਆਪਾਂ ਆ ਗਏ ਰੇਲਵੇ ਸਟੇਸ਼ਨ ਤੇ। ਅੱਗੇ ਇੰਜਣ ਭਾਜੀ ਹੁਣੀ ਲੱਗੇ ਨੇ ਤੇ
ਆ ਗੱਡੀ ਦੋਰੇ ਤਿਆਰ ਹੋਈ ਆ।
ਫਾਟਕ ਖੋਲਿਆ ਪਰ ਅੱਛਾ ਉਦਾਂ ਖਿਲਾਰੇ ਆ ਇੰਜਣ।
ਉਹ ਰਿਪੇਅਰ ਵਾਲੇ
ਤੇ ਅੱਛਾ, ਮਤਲਬ ਇੰਸਪੈਕਸ਼ਨ ਵਾਲੇ ਖ- ਖੜੇ ਆ।
ਮੇਨ ਦਿਨ ਹਾਂ।
ਤੇ ਗਾਇਸ, ਦੋਸਤੋ, ਆਪਾਂ ਚੱਲੇ ਆ ਹੁਣ, ਰੇਲਵੇ ਸਟੇਸ਼ਨ ਕਰ ਲਿਆ ਪਾਰ, ਅਸੀਂ ਚੱਲੇ ਹੁਣ ਅੱਗੇ ਤੇ ਬਣਾਵਾਂਗੇ ਅਸੀਂ ਵੀਡੀਓ। ਗਾਇਸ, ਲੰਬੀ ਬਣ ਜਣੀ ਸਾਡੀ ਵੀਡੀਓ, ਸੋ ਤੁਹਾਨੂੰ ਅਸੀਂ ਦੋ ਪਾਰਟਸ ਤੇ ਵਿਖਾਵਾਂਗੇ ਵੀਡੀਓ ਤੇ ਅਸੀਂ ਇੱਥੋਂ ਕੰਟੀਨਿਊ ਕਰਾਂਗੇ।
ਇਹਨਾਂ ਦਾ
ਦੂਜਾ ਵਲੋਗ ਜਿਹੜਾ ਸਾਡਾ ਪੰ- ਪੰਡੋਰੀ ਧਾਮ ਦਾ ਹੀ ਆਊਗਾ, ਅਸੀਂ ਕੰਟੀਨਿਊ ਇੱਥੋਂ ਵੀਡੀਓ ਕਰਾਂਗੇ। ਰੂਟ ਦਾ ਗਾਇਸ ਮੈਨੂੰ ਲੱਗਦਾ ਇਹ ਵੀ ਪਤਾ ਹੈ ਭਾਜੀ।
ਥੋੜਾ ਜਿਹਾ
ਅੱਗੇ ਆ ਗਿਆ ਆ, ਨਹਿਰ ਆ ਗਈ ਅੱਗੇ।
ਗਾਜੀ
ਇਹ ਕਿਹੜਾ ਪਿੰਡ ਪੈਂਦਾ ਭਾਈ?
ਗਾਜੀ ਕੋਟ ਦਾ ਕੋਟ ਤੋਂ ਤੇਰੇ ਭਰਾ ਸਹੁਰੇ ਦੇ
ਗਾਇਸ, ਵਿਊ ਚੈੱਕ ਕਰੋ ਤੁਸੀਂ, ਕਿਆ ਹੀ ਬਾਤ ਹੈ ਦੋਸਤੋ। ਅੱਗੇ ਆ ਗਈ ਆ ਨਹਿਰ ਗਾਜੀਪੁਰ। ਇੱਧਰ ਤਾਂ ਦਰਖਤ ਦਰੁਖਤ ਹੈਗੇ ਕਾਫੀ, ਸਾਡੇ ਇੱਧਰ ਤਾਂ ਬਹੁਤ ਵੱਢਦੇ ਆ, ਹੈਗੇ ਸੜਕਾਂ ਵਿੱਚ ਘੱਟ, ਬਹੁਤ ਜ਼ਿਆਦਾ ਵੱਢਦੇ ਆ। ਆਪਾਂ ਬਣਾਵਾਂਗੇ ਵੀਡੀਓ ਥੋੜੀ ਜਿਹੀ। ਆ ਸਕੂਲ ਹੈ।
ਇਹ ਪੜੀ ਤੇ
ਓਕੇ ਓਕੇ, ਦੇਖ ਸਕਦੇ ਹੋ ਨਹਿਰ ਆ ਗਈ ਹੈ। ਨਹਿਰ ਫੁੱਲ ਫੁੱਲ ਹੋਣੀ ਆ ਪ੍ਰੋਪਰ, ਦੇਖਿਓ ਪੱਕਾ।
ਬੰਦਿਆ ਓਏ ਨਹੀਂ, ਨਹਿਰ ਨਹੀਂ ਇੱਥੇ ਬਣਾਉਂਦੇ ਆ।
ਇਹ ਤਾਂ ਟੁੱਟ ਗਈ ਨਹਿਰ, ਇਹ ਪੁਲ ਟੁੱਟ ਗਿਆ ਆ, ਸੌਰੀ। ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਹੈ।
ਅੰਦਰ ਕੰਸਟਰਕਸ਼ਨ ਆ ਟਿਬਰੀ ਨਿਕਲ ਜਾਂਦੇ ਉਹ ਪਰਲਾ ਟਿਬਰੀ
ਉਹ ਗਾਇਸ, ਵੇਖੋ ਕਿੰਨੀ ਫੁੱਲ ਆ।
ਚੱਲ ਫਿਰ
ਫੋਨ ਸੁੱਟਤਾ ਤੇ ਮੈਂ ਨਾਲ ਹੀ ਛਾਲ ਮਾਰ ਦੇਣੀ, ਗਾਂਹ ਉੱਧਰ ਜਾ ਕੇ ਨਿਕਲ ਆਵਾਂਗੇ।
ਉੱਥੇ ਤੇ ਅੜੀ ਜਾਣਾ। ਬੜੀ ਵੇਖ ਕੇ ਉਹ ਬੜੀ ਵੇਖ ਕੇ ਗਈ ਉਹ ਤਾਂ, ਉਹ ਬੜੀ ਵੇਖ ਕੇ ਗਈ ਹੈ।
ਤੇਰਾ ਬਣਾ ਲਈਏ ਵਲੌਗ ਹੈਂ? I don't know.
ਚਲੋ ਵੇਖਣ ਦਾ
ਗਾਇਸ, ਆਪਾਂ ਪਹੁੰਚ ਗਏ ਆ ਬਈ, ਬਸ ਥੋੜਾ ਰਹਿ ਗਿਆ ਹੁਣ ਸਾਡਾ।
ਇਸ ਦੁਕਾਨ ਹੈ ਨਹੀਂ।
ਨਹਿਰ ਕਰ ਲਈ ਆ ਟੱਪ। ਸੋ ਗਾਇਸ, ਫਾਈਨਲੀ ਆਪਾਂ ਪਹੁੰਚ ਗਏ ਆ ਪੰਡੋਰੀ ਧਾਮ। ਇੱਥੋਂ ਸ਼ੁਰੂ ਹੋ ਜਾਂਦਾ ਮੈਂ I think ਇਹ ਦੂਸਰਾ ਗੇਟ ਆ ਇਹਦਾ, ਮੇਨ ਗੇਟ ਆ, ਬਟ ਉਹ ਬੰਦ ਆ। ਤੇ ਅਸੀਂ ਅੰਦਰ ਜਾਵਾਂਗੇ, ਦੇਖਦੇ ਹਾਂ ਗੇਟ ਖੁੱਲ੍ਹਾ ਕਿ ਨਹੀਂ ਖੁੱਲ੍ਹਾ, ਤੇ ਅਸੀਂ ਜਾਵਾਂਗੇ ਅੰਦਰ, ਦੇਖਦੇ ਹਾਂ। ਆਹ ਬਾਜ਼ਾਰ ਆ ਮੇਨ,
ਤੇ ਖੁੱਲਾ ਨਹੀਂ ਖੁੱਲਾ ਜਾਵਾਂਗੇ ਉੱਥੇ।
ਬਾਕੀ ਦੇਖਦੇ ਹਾਂ ਵੀ ਖੁੱਲ੍ਹਾ ਤੇ ਹੋਣਾ। ਗਾਇਸ, ਥੋੜ੍ਹਾ ਜਿਹਾ ਪਹਾੜੀ ਇਲਾਕਾ ਜਿਹਾ ਲੱਗਦਾ ਹੈ ਇੱਧਰਲੇ ਪਾਸੇ, ਥੋੜ੍ਹਾ ਜਿਹਾ ਹੈਗਾ ਹੈ ਪਹਾੜੀ ਇਲਾਕਾ ਗੁਰਦਾਸ, ਪਹਾੜੀ ਇਲਾਕਾ ਹੀ ਕਹਿ ਸਕਦੇ ਹਾਂ।
ਪਹਾੜ ਨਹੀਂ ਯਾਰ, ਪਹਾੜ
ਇੱਧਰੋਂ ਦੀ ਜਾਣ ਦੇਣਗੇ ਹਨਾ। ਆਪਾਂ ਲਾਵਾਂਗੇ ਆਪਣੇ ਫਾਈਨਲ ਡੈਸਟੀਨੇਸ਼ਨ ਤੇ ਆ ਗਏ ਹਾਂ, ਤੇ ਇੱਥੇ ਲਾਵਾਂਗੇ ਆਪਣੀ ਬਾਈਕ। ਤੇ ਪ੍ਰਿੰਸ ਭਾਈ ਨੇ ਲਾਤੀ ਆਪਣੀ ਬਾਈਕ, ਤੇ ਆਪਾਂ ਹੁਣ ਚੱਲਦੇ ਹਾਂ ਅੰਦਰ।
ਹੋ ਹੋ ਚਲੋ।
ਚੱਲੀਏ ਭਾਈ ਅੰਦਰ ਪ੍ਰਿੰਸ ਭਾਈ? ਚਲੋ ਹੁਣ ਆਪਾਂ ਚੱਲਦੇ ਹਾਂ ਅਸੀਂ ਅੰਦਰ। ਤੇ ਆਹ ਦੇਖੋ ਗਾਈਜ਼, ਤੁਸੀਂ ਦੇਖ ਸਕਦੇ ਹੋ ਗਾਈਜ਼, ਉੱਤੇ ਤੇ ਸਾਫ਼ ਸਾਫ਼ ਲਿਖਿਆ ਕਿ ਮੋਬਾਈਲ ਲੈ ਕੇ ਜਾਣਾ ਅੰਦਰ ਮਨਾ ਹੈ, ਬਟ ਫਿਰ ਵੀ ਆਪਾਂ ਥੋੜ੍ਹਾ ਜਿਹਾ ਸ਼ੂਟ ਕਰਾਂਗੇ।
ਕ੍ਰੋਕੋਡਾਈਲ,
ਕਿੱਥੇ?
ਕ੍ਰੋਕੋਡਾਈਲ ਬਣਿਆ।
ਹਾਂ, ਬਣਾਓ ਤੁਸੀਂ,
ਕੀ ਬਣਾਉ?
ਫੜੋ ਤੁਸੀਂ, ਮੈਂ ਦੱਸਦਾ ਥੋੜ੍ਹਾ ਬਹੁਤ। ਗਾਈਜ਼, ਮੈਨੂੰ ਥੋੜ੍ਹੀ ਇਹਦੀ ਹਿਸਟਰੀ ਨਹੀਂ ਪਤਾ, ਪਰ ਇਹ ਹੈ ਕਿ ਆਪਾਂ ਸਿਰਫ ਵਲੋਗ ਬਣਾ ਸਕਦੇ ਹਾਂ ਥੋੜ੍ਹਾ ਜਿਹਾ।
ਹੂੰ ਵੇਖੀ ਜਾਓ।
ਕੋਈ ਕਹਿਣ ਦਾ ਤਾਂ ਨਹੀਂ ਕੋਈ ਚੱਕਰ,
ਅੰਦਰ ਨਾ ਕਹਿ, ਬਾਕੀ ਤੇ ਠੀਕ ਆ।
ਬਾਹਰੋਂ ਤਾਂ ਬਣਾ ਹੀ ਸਕਦੇ ਹਾਂ,
ਨਕਲੀ ਆ।
ਅਸਲੀ ਨਹੀਂ ਹੈ। ਟੱਪ ਲਈ ਆ ਤੇ ਚਲੋ ਹੁਣ ਦੇਖਦੇ ਹਾਂ ਇੱਥੋਂ ਕਿੰਨਾ ਕੁ ਹੈਗਾ ਆ।
ਗਾਇਜ਼, ਅੱਜ ਦਾ ਤੇ ਸਫ਼ਰ ਬਹੁਤ ਹੋ ਗਿਆ ਦੋਸਤੋ, ਤੇ ਹੁਣ ਜਾ ਕੇ ਆਪਾਂ ਕ੍ਰਿਕਟ ਵੀ ਖੇਡਣੀ ਆ। ਕੀ ਕਹਿੰਦੇ ਹੋ ਭਾਜੀ?
ਛੱਡ ਗਾ ਬੋਲਿੰਗ ਤੇ ਹੁੰਦੀ ਤੇ ਬਾਂਹ ਤੇ ਬਾਂਹ ਤੇ ਚੱਲਣ ਨਹੀਂ ਦੇ।
ਬੈਟਿੰਗ ਤਾਂ ਕਰਾਂਗੇ ਹੀ, ਬੈਟਿੰਗ ਤਾਂ ਕਰਾਂਗੇ ਆਪਾਂ। ਲੋ ਵੀ ਅਸੀਂ ਹੁਣ ਜਾ ਰਹੇ ਹਾਂ, ਆਪਾਂ ਵਾਪਸ ਬਹੁਤ ਛੇਤੀ ਆ ਗਏ ਹਾਂ। ਅਸੀਂ ਆ ਗਏ ਹਾਂ ਨਹਿਰ ਲਾਗੇ, ਜਿੱਥੇ ਆਪਾਂ ਤੁਹਾਨੂੰ ਪਹਿਲਾਂ ਮਿਲੇ ਸੀ। ਤੇ ਪ੍ਰਿੰਸ ਭਾਜੀ ਖੁਸ਼ ਨਹੀਂ ਆ ਕਿਉਂਕਿ ਜ਼ਿਆਦਾ ਆਪਾਂ ਵੀਡੀਓ ਸ਼ੂਟ ਨਹੀਂ ਕਰ ਸਕੇ ਸੀਗੇ ਅੰਦਰ, ਕਿਉਂਕਿ ਮਨਾ ਕਰਤਾ ਸੀਗਾ ਉਹਨਾਂ ਨੇ। ਸੋ ਇਸ ਕਰਕੇ ਆਪਾਂ ਜ਼ਿਆਦਾ ਵੀਡੀਓ ਸ਼ੂਟ ਨਹੀਂ ਕੀਤਾ ਉੱਥੇ, ਤੇ ਥੋੜਾ ਬਹੁਤ ਹੀ ਬਾਹਰੋਂ ਬਾਹਰੋਂ ਜਿੰਨਾ ਅਸੀਂ ਹੋਇਆ ਓਨਾ ਅਸੀਂ ਕਰਤਾ।
ਉਹ ਲੈ, ਉਹ ਫਸ ਗਏ,
ਤੇ ਲਓ ਜੀ, ਉਧਰ ਤਾਇਆ ਤਾਇਆ ਫਸ ਗਿਆ ਆ।
ਉਹ ਤਾਜ਼ਾ ਤਾਜ਼ਾ ਫਸ ਗਿਆ ਟਰੱਕ। ਮੋਟਰਸਾਈਕਲ ਲੰਘ ਜੂ।
ਮੋਟਰਸਾਈਕਲ ਤਾਂ ਸਾਡਾ ਲੰਘ ਜੂਗਾ ਗਾਇਜ਼, ਗੱਡੀ ਦਾ ਔਖਾ ਹੋ ਗਿਆ ਹੁਣ। ਤੇ ਹੁਣ ਦੇਖਦੇ ਹਾਂ, ਨਹਿਰ ਦੇਖੋ ਕਿੰਨੀ ਭਰੀ ਪਈ ਆ, ਕਿਉਂਕਿ ਮੀਂਹ ਚੱਲਦੇ ਪਏ ਆ ਕਾਫੀ ਜ਼ਿਆਦਾ। ਟਰੱਕ ਫਸ ਗਿਆ, ਟਰੱਕ ਕਿੱਧਰੋਂ ਲਿਆ? ਓ ਹੋ ਹੋ ਹੋ,
ਭੈਣੀ ਹੋਣਾ ਆਇਆ ਇੱਧਰ।
ਨੁਕਸਾਨ ਤੇ ਸਗੋਂ ਹੋਣਾ ਬਚ ਗਿਆ ਆ।
ਇੱਥੇ ਤਾਂ ਲੱਭਣੀ ਵੀ ਕੋਈ ਨਹੀਂ।
ਕੱਚਾ ਆ ਗਾਇਜ਼, ਇੱਧਰ ਤੇ ਮੀਂਹ ਸੀਗਾ ਬਹੁਤ ਜ਼ਿਆਦਾ
ਇਹਨੂੰ ਬੜਾ ਸਿਆਣਾ ਕਹਿੰਦਾ ਇੱਧਰ ਨੂੰ ਲਿਆਉਣਾ ਭਾਰੀ ਫਿਰ।
ਤੇ ਟਰੱਕ ਫਸ ਗਿਆ ਜੀ। ਤੇ ਆਪਾਂ ਹੁਣ ਚੱਲੀਏ ਅੱਗੇ, ਆਪਾਂ ਕਿਹੜਾ ਕਢਾਉਣਾ ਜਾ ਕੇ।
ਇਹ ਖਾਲੀ ਹੋ ਕੇ ਨਿਕਲਣਾ, ਇਦਾਂ ਨਹੀਂ ਨਿਕਲਣਾ।
ਤੇ ਗਾਇਜ਼, ਆਪਾਂ ਹੁਣ ਚੱਲੀਏ
ਅੱਜ ਬੰਦ ਰੱਖਦੇ ਆ,
ਹੂੰ ਹੈਂ ਉਹ ਵਾਪਸ ਜਾਣ ਦੀ ਤਿਆਰੀ 'ਚ ਅਸੀਂ ਜਾ ਰਹੇ ਹੈਗੇ ਆ।
ਬੰਦ ਕਰਦੇ ਬੰਦ ਕਰ।
ਤੇ ਆਹ ਤੁਸੀਂ ਦੇਖ ਸਕਦੇ ਹੋ, ਅਸੀਂ ਜਿੰਨੀ ਕੁ ਵੀ ਵੀਡੀਓ ਬਣਾਈ ਸੀਗੀ ਉਨੀ ਕੁ ਆਪਾਂ ਜ਼ਰੂਰ ਸ਼ੇਅਰ ਕਰਾਂਗੇ, because ਸਾਨੂੰ ਮਨਾ ਕਰਤਾ ਸੀਗਾ। ਹੁਣ ਆਪਾਂ ਜਾ ਰਹੇ ਹਾਂ ਵਾਪਸ ਬਟਾਲੇ। ਸੋ ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਵੀਡੀਓ ਵਧੀਆ ਲੱਗੀ ਹੋਵੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਇਹਨੂੰ ਸਬਸਕ੍ਰਾਈਬ ਕਰੋ ਮੇਰੇ ਚੈਨਲ ਨੂੰ। ਅਸੀਂ ਹੁਣ ਜਾ ਰਹੇ ਹਾਂ ਬਟਾਲੇ ਵਾਪਸ ਘਰ ਨੂੰ, ਤੇ ਨੈਕਸਟ ਵਲੌਗ ਅਸੀਂ ਬਣਾਵਾਂਗੇ ਵਧੀਆ ਜਿਹੀ ਡੈਸਟੀਨੇਸ਼ਨ ਤੇ ਜਾ ਕੇ।
ਬੰਦਾ
I hope ਤੁਹਾਨੂੰ ਪਸੰਦ ਆਊਗਾ।
ਚੱਲ ਭਰਾ ਜੀ।
ਫਾਈਨਲੀ ਅਸੀਂ ਹੁਣ ਆਪਾਂ ਘਰ ਵਾਪਸ ਜਾ ਰਹੇ ਹਾਂ।
ਤੇ ਮੈਂ ਉਮੀਦ ਕਰਦਾ ਕਿ ਤੁਹਾਨੂੰ ਇਹ ਬਲੌਗ ਅੱਜ ਦਾ ਪਸੰਦ ਆਏਗਾ, ਸ਼ੇਅਰ ਕਰਨਾ।
ਫਾਈਨਲੀ ਹੁਣ ਮੈਂ ਘਰ ਨੂੰ ਵਾਪਸ ਜਾ ਰਿਹਾ ਹਾਂ। I hope ਜਿਹੜਾ ਅਸੀਂ ਵਲੋਗ ਬਣਾਇਆ ਆ ਤੁਹਾਨੂੰ ਪਸੰਦ ਆਊਗਾ, ਤੇ ਵਲੋਗ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਅਸੀਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ।
ਤਦ ਤੱਕ ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।
ਬਾਏ ਬਾਏ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।